ਰੈਰਾਸ ਸਲੋਕ ਮੱਲਾ ਪਹਿਲਾ ਦੂਧਾਰੂ ਸਰੂਪਿਆ ਜਾਂ ਸੁਤਾਵਨ ਨ ਹੋਈ ਤੂੰ ਕਰਤਾ ਕਰਣਾ ਮੈਂ ਨਾਹੀ ਜਾਉ ਕਰੀ ਨਾ ਹੋਈ ਬਲਹਾਰੇ ਕੋ ਤੋਸਿਆ ਤਰੰਤ ਰੰਝਾਈ ਲਿਖਿਆ ਰਹਾ ਜਾਤਮੈ ਜੋ ਜੋਤ ਮੈ ਜਾਤਾ ਅਗਲ ਕਲਾ ਭਰਪੂਰਿਆ ਤੂੰ ਸੱਚਾ ਸਾਬ ਸਿਵ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕੋ ਨਾਨਕ ਕਰ ਦੇਖਿਆ ਬਾਤਾਂ ਜੋਸ਼ ਕਰਨ ਸੁ ਕਰਿਆ ਸੁਦਰਗਾ ਸੰਹਲਾ ਪਹਿਲਾ ਇਕ ਓੰਕਾਰ ਸਗੁਰ ਪ੍ਰਸਾਦ ਸੁਦਰ ਤੇਰਾ ਕੀ ਹਾ ਸੁ ਕਰ ਕੇ ਹਾ ਜਿਤ ਪੈ ਸਰਬ ਸਮਾਲੇ ਵਾਜੇ ਤੇਰੇ ਨਾਦ ਨੀਕਾ ਸੰਖਾ ਕੀਤੇ ਤੇ ਵਾਣ ਹਾਰੇ ਕੀਤੇ ਤੇਰਾ ਪ੍ਰੀ ਸੋ ਕਹੀਏ ਕੀਤੇ ਤੇਰੇ ਗਾਵਣ ਹਾਰੇ ਗਾਵਣ ਤੁਨੋਂ ਪਉਣ ਪਣੀ ਬਸੰਤਰ ਗਾਵੈ ਰਾਤ੍ਰਮ ਦੁਵਾਰੇ ਗਾਵਣ ਤੁਧ ਨੂੰ ਚੇਤਾ ਗੁਤਰ ਜਾਣੇ ਲਿਹਿਲੇ ਤਰਮ ਵਿਚਾਰੇ ਗਾਵਣ ਤੁਧ ਨੂੰ ਈ ਸਰਬ੍ਰਮਾ ਦੇਵੀ ਸੋਣ ਤਰੇ ਸਾ ਸواری ਗਾਵਣ ਤੁਧ ਨੂੰ ਇੰਦਰਾ ਸੁਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵਣ ਤੁਧ ਨੂੰ ਸਿ ਸਮਾਦੀ ਅੰਦਰ ਗਾਵਣ ਤੁਧ ਨੂੰ ਸਾਭ ਵਿਚਾਰੇ ਗਾਵਣ ਤੁਧ ਨੂੰ ਜਤੀ ਸਤੀ ਸੰਤੋਖੀ ਗਾਵਣ ਤੁਧ ਨੂੰ ਵੀ ਕਰਾਰੇ ਗਾਵਣ ਤੁਧ ਨੂੰ ਪੰਡਤ ਪੰਨਖੀਸਰ ਜੁਜ ਵਿਦਾਨਾਲੇ ਗਾਵਣ ਤੁਧ ਨੂੰ ਮੋਹੀਆਂ ਮਨਮੋਣ ਸੁਰਗਾ ਮਾਚ ਪਿਆਲੇ ਗਾਵਣ ਤੁਧ ਨੂੰ ਰਤਨੁ ਪਾਏ ਤੇਰੇ 68 ਤੀਰਥ ਨਾਲੇ ਗਾਵਣ ਤੁਧ ਨੂੰ ਜੋਦ ਮਾਮਲ ਸੂਰਾ ਗਾਵਣ ਤੁਧ ਨੂੰ ਖਾਣੀ ਚਾਰੇ ਗਾਵਣ ਤੁਧ ਨੂੰ ਖੰਡ ਮੰਡਲ ਬ੍ਰਹਮੰਡਾ ਕਰਖਾ ਰੱਖੇ ਤੇਰੇ ਤਾਰੇ 세ਤੁង ਗਮਣ ਜੋ ਤੁ ਪਾਰਤੇ ਤੇਰੇ ਪਾਤਰ ਸਾਲੇ ਹੋਰ ਕੀਤੇ ਤੁਮ ਗਮਣ ਸਿਮੈ ਚਿਤ ਨ ਆਵਣ ਨਾਨਕਿਆ ਵਿਚਾਰੇ ਸੋਏ ਸੋਈ ਸਦਾ ਸੱਚ ਸਹਿਬ ਸਾਚਾ ਸੱਚੀ ਨਾਈ ਹੈ ਪੀ ਉਸ ਜੈ ਨੰジャਸੀ ਰਚਨਾ ਜਿਨ ਨਰਚਾਈ ਰੰਗੀ ਰੰਗੀ ਪਾਤਿੰਕਰ ਕਰ ਕਰ ਜਿਨ ਸੀ ਮਾਇ ਜਿਨ ਨੂੰ ਫਾਇ ਕਰ ਕਰ ਦੇਖੇ ਕੀਤਾ ਪਣਾ ਜੋਤੇ ਦੀਵੜਿਆਏ ਜੁਸ ਪਾਵੈ ਸੋਇ ਕਰਸੀ ਫਿਰੁ ਕੁਮਨ ਕਰਣਾ ਜਾਈ ਸੋ ਪਾਸ ਸੋ ਸਾਮ ਪਸਾਬ ਨਾਨਕ ਰਹਿਣ ਜਾਈ ਆਸਮਨ ਲਾ ਪਹਿਲਾ ਸੁਣ ਵਡਾ ਆਖੇ ਸਭ ਕੋਈ ਕੀੜ ਵਡਾ ਡੀਠਾ ਹੋਈ ਕੀਮਤ ਪਾਣਾ ਕਿਹਾ ਜਾਹੀ ਕਹਿਣ ਵਾਲੇ ਤੇਰੇ ਸੁਮਾਈ ਵੱਡੇ ਮੇਰੇ ਸਾਬਾ ਗਰਗ ਪੀਰਾ ਗੁਣੀ ਘੀਰਾ ਕੋਈ ਨ ਜਾਣੇ ਤਰ ਕਿਤਾ ਕੀ ਉਡਚਿਆ ਰਹਾ ਸਭ ਸੁਖ ਤੇ ਮਨ ਸੁਖ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਤਿਆਨੀ ਗੁਰ ਗੁਰ ਰਹਾ ਹੀ ਕਹਿ ਨਾ ਜਾਈ ਤਿ ਤਰ ਉਡਿਆਈ ਸਭ ਸਤ ਸਭ ਤਪ ਸਭ ਚੰਗੀਆਂ ਆ ਸਿੱਧਾ ਪੁਰਖਾਂ ਕਿਆਂ ਵਡਿਆਈਆਂ ਤਦ ਵੀਰਨ ਸੁਦੀਕ ਨੇ ਨਾ ਪਾਈਆ ਕਰਮ ਲੈ ਨਹੀਂ ਠਾਕ ਰਹੀਐ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤਰੇਪੰਦਾਰ ਜਿਸ ਤੂੰ ਦੇ ਤਸੇ ਖਿਆ ਚਾਰਾ ਨਾਨਕ ਸੱਚ ਸੁਹਾਰਨ ਹਾਰਾ ਸਾਮਨ ਲਾ ਪਹਿਲਾ ਆਖਾਂ ਜੀਵਾਂ ਸ੍ਰੀ ਮਰ ਜਾਉ ਆਖਣ ਹੋ ਖਾ ਸਚ ਨਾਹ ਸਚ ਨਾਮ ਕੀ ਲਾਗੇ ਪੂਖਾ ਉਤ ਪੂਖੇ ਖਾ ਚਲੀ ਦੂ ਸੋ ਗੰ ਸ੍ਰੀ ਮੇਰੀ ਮਾਹੀ ਸਾਚਾ ਸਭ ਸਾਚੇ ਨਾਇ ਰਹਾ ਸਚ ਨਾਮ ਕੀ ਤਲਵੜਿਆਈ ਆਥ ਕੀ ਕੀਮਤ ਨਿ ਪਾਈ ਜਿਸ ਸਾ ਮਿਲ ਕੇ ਆਖਨ ਪਾਹੇ ਵਡਨ ਹੋਏ ਕਾਣ ਨੰਜਾਇ ਨਾ ਉਮਰ ਨਾ ਐਸੋਗ ਦਿਨ ਦਰਨ ਨ ਚੁਕੇ ਪੋ ਗੁਣਿਓ ਹੁਰ ਨਾਹੀ ਕੋਈ ਨਾ ਕੋ ਆਨਾ ਕੋਈ ਜਿਉੜਿਆ ਤੇ ਉੜਤੇ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਸਾਰੇ ਤੀਖ ਮਜਾਤ ਨਾਨਕ ਨਾਮੇ ਬਾਸ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਾਧ ਪੁਰਖਾਂ ਮਨੋਂ ਖਰੂ ਗੁਰ ਪਾਸ ਹਮ ਕੀ ਰਖਮ ਸਾ ਗੁਰ ਸਰਨਾਈ ਕਰ ਦਿਆ ਨਾਮ ਪ੍ਰਗਾਸ ਮੇਰੇ ਮੀਤ ਗੁਰ ਦੇ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤ ਨਾਮ ਰੱਬ ਪ੍ਰਾਣ ਸਿਖਾਈ ਹਰ ਕੀ ਤਮਰੀ ਹੈ ਰਾਸ ਰਹਾ ਹਰ ਜਨ ਕੇ ਵਡ ਪਾ ਗੋਡੇਰੇ ਜਿਨਾਂ ਸਰਦਾਰ ਪਿਆਸ ਹਰ ਹਰ ਨਾਮ ਲੇ ਤ੍ਰੁਤਾ ਸੇ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਗਰਸ ਨਾਮ ਨ ਪਾਇ ਤੇ ਪਾਏ ਜਮ ਪਾਸ ਜੋ ਸਗੁ ਸੰਤ ਸੰਗਤ ਨ ਆਏ ਤ੍ਰਿਗ ਜੀਵੇ ਤ੍ਰਿਜੀਵਾ ਜਿਨ ਹਰ ਜਨ ਸਗੁ ਸੰਗਤ ਪਾਏ ਤੈਨ ਤਨ ਮਤ ਲਿਖਿਆ ਲਿਖਾਸ ਤਨ ਤਨ ਸਾ ਸੰਗਤ ਜਿ ਤਰਸ ਪਾਇਆ ਮਿਲ ਜਨ ਆਣਖ ਨਾਮ ਪ੍ਰਗਾਸ ਰਾਗ ਗੁਜਰੀ ਮਲ ਲਾ ਪੰਜ ਕਾਹੇ ਰੇ ਮਨ ਚਿਤ ਉਦਮ ਜਾਰ ਆਹਰ ਹਰ ਜੀ ਉਪਰੈ ਸੈਲ ਪਥਰ ਮੈਂ ਜੰਤੂ ਪਾਇ ਤਾਂ ਕਰ ਜਿਖਾਗੀ ਕਰ ਤਰਿਆ ਮਿਹਰੇ ਮਾਦੋ ਜੀ ਸਤ ਸੰਗਤ ਮਲੇ ਸੁ ਤਰਿਆ ਗੁਰ ਪ੍ਰਸਾਦ ਪਰਮ ਬਦ ਪਾਇ ਸੁਖੇ ਕਾਸ਼ਟ ਆਰਾ ਜਨ ਪਿਤਾ ਲੋ ਸੁਦਵੰਤਾ ਕਉਨ ਨੰਕ ਸਗੀ ਤਰਿਆ ਸਿਰ ਸਿਰਿ ਸੁਮਾਈ ਠਾਗੁਰ ਕਾਹੇ ਮਨ ਫੋ ਕਰਿਆ ਉੱਡੇ ਉਡਿਆ ਵੈਸੈ ਕੋਸਾ ਤੁ ਪਾਛੇ ਬਤਰੀ ਸ਼ਰੀਆ ਤਿਨ ਕਵਣ ਖਲਾਵੇ ਕਾਉਣ ਚਿਗਾਵੇ ਮਨ ਮੇ ਸਵਣ ਕਰਿਆ ਸਭ ਨਿਧਾਨ ਦਾਸ ਸਦਾਨ ਠਾਗੁਰ ਕਰਤ ਤਰਿਆ ਜਨ ਨਾਨਕ ਬਲ ਬਲ ਸਬਾ ਜਾਈ ਤਰੰਤ ਨਾ ਪਾਰਾ ਵਰਿਆ ਰਾਗਿਆ ਸੰਮਲਾ ਚੌਥਾ ਸੁਪੁਰਖ ਏਕ ਓੰਕਾਰ ਸੋ ਗੁਰ ਪ੍ਰਸਾਦ ਸੁਪੁਰਖ ਨਰੰਝਣ ਹਰ ਪ੍ਰੁਖ ਨਰੰਝਣ ਹਰਿ ਗੁਮਾ ਗੁਮ ਪਾਰ ਸਭ ਧਿਆਵੇ ਸਭ ਧਿਆਵੇ ਤੁਜੀ ਹਰ ਸੱਚੇ ਸਿਰਜਣਹਾਰ ਸਭ ਜੀ ਤੁਮਾਰੇ ਜੀ ਤੁਂ ਜੀਆਂ ਖਾਦਾ ਤਾਰਾ ਹਰਿ ਤਾਉ ਸੰਤੋ ਜੀ ਸਭ ਦੁਖ ਵਿਸਾਨਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕੜਕਟੇ ਅੰਤਰ ਸੁਨਨ ਅੰਤਰ ਜੀ ਹਰੇ ਕੋ ਪੁਰੂਸ ਸਮਾਨ ਇਕ ਦਾਤੀ ਇਕ ਭਿਖਾਰੀ ਜੀ ਸਭ ਤੇਰੇ ਛੋਜ ਵਿਡਾਣ ਤੂੰ ਆਪੇ ਦਾਤਾ ਆਪੇ ਪੂਤਾ ਜੀ ਹਉ ਤਦ ਬਨਵਰ ਨ ਜਾਣ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤਿਰਖਿਆ ਗੁਣ ਆਖ ਬਖਾਣ ਜੋ ਸੇਵੇ ਜੋ ਸੇਵਤੋ ਜੀ ਜਨ ਅਨੰਤ ਤਿਨ ਕੁਰਬਾਣਾ ਹਰ ਧਿਆਵੇ ਹਰ ਧਿਆਵੇ ਤੋ ਜੀ ਸੇ ਜਨ ਜੁਗ ਮੈਂ ਸਖਵਾਸੀ ਸੇ ਮੂਤ ਸਿਉ ਪੈ ਜਨ ਅਰਥਾ ਜੀ ਤੈਨ ਟੁੱਟੀ ਜਮ ਕੀ ਫਾਸੀ ਜਨ ਪਾਉ ਜਿਨ ਹਰ ਨਰ ਪਉ ਤੈ ਜੀ ਤਿਨ ਕਾ ਪਉ ਸਖਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੈ ਹਰ ਰੂਹ ਸਮਾਸੀ सीतन सीतन जनार्थ जी जनआंग تن ਮੜ ਜਾਸੀ ਤੇਰੀ ਫਤ ਤੇਰੀ ਫਤ ਭੰਡਾਰ ਜੀ ਫਰੇ ਬੇਅੰਤ ਬੇਅੰਤਾ ਤੇਰੀ ਫਤ ਤੇਰੇ ਫਤ ਸ੍ਰਾਨ ਤੁਜੀ ਹਰਣ ਕਾਨੇ ਕਨੰਤਾ ਤੇਰੀ ਅਨੰਕ ਤੇਰੀ ਅਨੰਖਰਾ ਪੂਜਾ ਜੀ ਤਬ ਤਪੇ ਜਪੇ ਬੇਅੰਤ ਤੇਰੇ ਨੇਖ ਤੇਰੇ ਨੇਖ ਪੜੇ ਵੋ ਸਮਰਸ ਸਾਜੀ ਕਰ ਕਰਿਆ ਖੜ ਕਰਮ ਕਰੰਤਾ ਸੇ ਭਗਤ ਸੇ ਫਤ ਫਲੇ ਜਨਾਨਕ ਜੀ ਜੋ ਪਾਵੇ ਮਿਰਿਆ ਭਗਵੰਤਾ ਤੂੰ ਆਦਪੁਰਖ ਪਰਮ ਫਰ ਕਰਤਾ ਜੀ ਤੁਧ ਜੀਵੜ ਵਰਨਾ ਕੋਈ ਤੁੰ ਜੋ ਜੁਗੀ ਕੋ ਸਦਾ ਸਾ ਤੂੰ ਏਕੋ ਜੀ ਤੂੰ ਨਿਚਰ ਕਰਤਾ ਸੋਈ ਵਿਆਪੇ ਪਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਵਿਆਪੇ ਸਿਡਸਾ ਉਪਾਈ ਜੀ ਦੇ ਆਪਿਸ ਸਭ ਗੋਈ ਜਨਨ ਗੁਣ ਗਾਵੀ ਕਰਤੇ ਕੇ ਜੀ ਜੋ ਸਭ ਸਕਾਰ ਜਨੋਈ ਅਸਮਲ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਹਾਈ ਜੋ ਤੂੰ ਪਵ ਸੋਈ ਥਿਸੀ ਜੋ ਤੂੰ ਦੇ ਸਉ ਹਮ ਪਾਈ ਰਹਾ ਸੁਭ ਤੇਰੀ ਤੂੰ ਸਭਨੀ ਤਾਇ ਜਿਸ ਨੂੰ ਕਿਰਪਾ ਕਰੇ ਤਨਾਮ ਰਤਨ ਪਾਏ ਗੁਰਮਖਲਾ ਦਾ ਮਨ ਮੋ ਗਵਾਇਆ ਤੁਹੇ ਆਵੀ ਛੋੜਿਆ ਮਲਾਇ ਤੂੰ ਦਰਿਆਉ ਸਤ ਜੀ ਮਾਈ ਤੁਧ ਵੈ ਦੂਜਾ ਕੋਈ ਨਾਹੀਂ ਜੀ ਜਨ ਸਭ ਤੇਰਾ ਖੀਲ ਵਿਜੋਗ ਮਨੁ ਵਿਚਿਆ ਸੰਜੂਗੀ ਮੇਲ ਜਿਸਨੂੰ ਤੂੰ ਜਣਾਏ ਸੋਈ ਜਿਨ ਜਾਣੀ ਹਰ ਗੁਣ ਸਦੇ ਆਖ ਬਖਾਨ ਜਿਨ ਹਰਿ ਸੇਵਿਆ ਤਿਨ ਸੁਖ ਪਾਇਆ ਸਜਦੀ ਹਰ ਨਾਮ ਸਮਾਇ ਤੂੰ ਆਪੇ ਖਰਤਾ ਤੇਰਾ ਕੀਆ ਸਭ ਹੋਈ ਤਦ ਬੰਦ ਜਾਵਰਣਾਂ ਕੋਏ ਤੁੰ ਕਰ ਕਰ ਵੇਖੀ ਜਾਣੀ ਸੋਈ ਜਨਾਨੇ ਗੁਰਮੁਖ ਫਰਗਟ ਆਸਮ ਹੱਲਾ ਪਹਿਲਾ ਤਿਤ ਸਰਰੜੈ ਪੈ ਦਿਨ ਆਸਾ ਪਾਣੀ ਪਾਉਤ ਨੇ ਕੀਆ ਪੰਗਜ ਮੋ ਪਗ ਨੀ ਚਾਲੈ ਹਮ ਦੇ ਖਾਤੈ ਡੂਬੀ ਅਲੀ ਮਨ ਇਕਨਾ ਚੀ ਸਮੂੜ ਮਣਾ ਹਰਬਸ ਤੇਰੇ ਗੁਣ ਗਲਿਆ ਰਹਾ ਨਾ ਹਉ ਜਤੀ ਸਤੀ ਨੀ ਪੜਿਆ ਮੂਰਖ ਮੋਦ ਦਾ ਜਨਮ ਪਿਆ ਪ੍ਰਮਤ ਨਾਨ ਨਿਥਿ ਕੀ ਸਨ ਜਿੰਤੁ ਨਾਈ ਵਿਸਰਿਆ ਸਮ ਹੱਲਾ ਪੰਨਾ ਪਈ ਪ੍ਰਾਤਮਾ ਨੁਖ ਦੇਹ ਹਰੀਆ ਗੋਦ ਮਿਲਨ ਕੀ ਤੇਰੀ ਬਰੀਆ ਅਵਰ ਕਾਇਤ੍ਰਿਕ ਤੇਨ ਕਾਮ ਮਿਲ ਸਾਸ ਸੰਗ ਫਰ ਕੀਵਲ ਨਾਮ ਸ੍ਰੰਜਾਵਲਾ ਪਉਜ ਤਰਨਗੇ ਜਨ ਮਿਰਥਾ ਜਾ ਤਰੰਗ ਮਾ ਕੀਰਾ Jap tap sanyam ਧਰਮ ਨਾ ਕਮਾਇਆ ਸੇਵਾ ਸਾਧਨ ਜਨ ਹਰਾਇ ਕਉ ਨਾਨਕ ਮਨੀਚ ਕਰਮ ਸਰਨ ਪਰੀ ਕੀ ਰਾਖੂ ਸ਼ਰਮਾ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਦਸ਼ਾਹ ਦਸਵੀਂ ਕਬਿਉ ਬਾਤ ਬੇਨਤੀ ਚੋਪਾਈ ਹਮਰੀ ਕਰੋ ਆਂਧੇ ਰਚਾ ਪੂਰਨ ਚਿਤ ਕੀ ਸ਼ਾਮ ਤਉ ਚਰਨਨ ਮਰੇ ਹਮਾਰੈ ਹਮਾਰਾ ਆਪਣਾ ਜਾਨਕ ਰੂਪਿਤ param ਹਮਰੇ ਦੁੜ ਸਵੇ ਤੁੰਗਾਓ ਆਪਾਤ ਦੇ ਮੋਹਿ ਬਚਾਓ ਸੁਖੀ ਬਸੇ ਮੋਰ ਪਰਵਾਰਾ ਸੇਵ ਸਿਖ ਸੁਵੇ ਕਰਤਾਰੰ ਮੋ ਰਖਾਣ ਜੀ ਕਰ ਦੇ ਕਰੀਏ ਸਭਨ ਕੋ ਆ ਸੰਗਰੀ ਪੂਰਨ ਹੈ ਮਾਰੀ ਆਸਾ ਤੁਰਪਨ ਖੀਰੇ ਪਿਆਸਾ ਤੁਮੇ ਛਾੜ ਕੋ ਵਰਣ ਤਿਆਹੂੰ ਜੋ ਬਰਚੌਸ ਤੁਮ ਤੇ ਪਾਉ ਸੇਵਕ ਸਿਖ ਮਾਰੇ ਤਾਰੀਏ ਚੁਨ ਚੁਨ ਸਤਰਾ ਮਾਰੇ ਮਾਰੀ ਆਪ ਆਦੇ ਮੁਝੇ ਬਰਗੇ ਮਨਕਾਰ ਖਾਤਰਾ ਸਨ ਵਰਗੇ ਹੁਜੂ ਸਾ ਮਾਰੇ ਪੱਚਾ ਸ੍ਰੀ ਤੁਜੂ ਕਰਿਓ ਰਛਾ ਰਾਖ ਲਿਓ ਮੈਂ ਰਖਣਾਰੀ ਸਭ ਸੰਸਾਇ ਪਿਆਰ ਦੀਨ ਮਨ ਦੁਸ਼ਟਨ ਕੇ ਅੰਤਾ ਤੁਮਿਉ ਪੁਰੀ ਛਤਰ ਦਾ ਕੰਤਾ ਕਾਲ ਪਏ ਬ੍ਰਹਮਾ ਮੁਤਰਾ ਕਾਲ ਪਏ ਸੁਜੂ ਅਤਰਾ ਕਾਲ ਪਾਇ ਕਰਿ ਵਿਚਿਨ ਪ੍ਰਗਾਸ ਸਰਕਾਰ ਖਾਕੀ ਆਤਮਾਸਾ ਜਮਨ ਕਾ ਜੋਗੀ ਸਭ ਕੀਓ ਬੀਧਰਾ ਬ੍ਰਹਮਾ ਜੁਤੀ ਜਮਨ ਕਾ ਸਾਲੂ ਸਵਾਰਾ ਨਮਸਕਾਰ ਤਾਇ ਮਾਰ ਜਮਨ ਕਾਲ ਸਭ ਜਗਤ ਬਨਾਇ ਦੇਵ ਦਾ ਜਸ਼ਨੁ ਪਜਾਇ ਆਦਿ ਅੰਤੇ ਕੀ ਉਤਾਰਾ ਸੋਈ ਗੁਰੂ ਸਮਝਿਓ ਮਾਰਾ ਨਮਸ਼ਕਾਤ ਸੀ ਕੁੰਮਾਰੀ ਸਰਪਰਜਾ ਨੇ ਆਪ ਸਵਾਰੀ ਸ਼ਿਵ ਕਨ ਕੋ ਸ਼ਿਵ ਗੁਣ ਸੁਖ ਦਿਯੋ ਸਤਰਣ ਕੋ ਪਲ ਮੋਮੰਦ ਕੀਯੋ ਕੜ ਕਣ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀੜ ਪਛਾਨਤ ਜਿਠੀ ਤੇ ਕੁੰਚਰ ਹਸਤੂਲਾ ਸਭ ਪਰ ਕਿਰਪਾ ਦੇ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੇ ਏਕ ਏਕ ਕੀ ਪੀੜ ਪਛਾਨੈ ਕੜ ਕੜ ਕੀ ਪੜ ਪੜ ਕੀ ਜਾਨੈ ਜਬਦ ਕਰ ਖਨਾ ਕਰ ਤਾਰਾ ਪਰਜਾ ਤਰਤਵ ਦੀ ਅਪਾਰੰ ਜਾਬਿਆ ਕਰ ਕਰ ਤੂ ਖਬੂ ਤਮ ਮਲ ਦੇਵ ਤਰ ਸਭੂ ਜੇ ਤੇ ਬਨ ਸਿਟ ਸਵਤਾਰੇ ਆਪ ਆਪਣੀ ਬੂਝ ਚਾਰੇ ਤੁਮ ਸਭੀ ਤੇਰੇ ਤਨ ਆਲਮ ਜਾਨਤ ਬੇਦ ਭੇਧਿਆ ਆਲਮ ਨਿਰੰਕਾਰ ਨਰਮ ਕਾਨੇ ਲੰਬ ਆਦ ਨੀਲ ਅਨਾਦ ਸੰਭ ਤਾਂ ਕਾ ਮੂੜ ਚਾਰਥ ਬੇਦਾ ਜਹ ਕੋ ਫਿਵਨ ਫਾਉਦ ਬੇਦਾ ਤਾਂ ਕੋ ਕਰਪਨ ਨ ਮਾਨਤ ਮਾ ਮੂੜ ਖ ਬੇ ਨ ਜਾਣ ਮਨ ਦੇ ਖ ਕ ਸਦਾ ਸਿਵ ਨਰੰਕਾਰ ਖ ਚੀਨਤ ਨਹੀਂ ਪੀ ਆਪ ਆਪਣੀ ਬੁੱਧ ਜੀਤੀ ਬਨਤ ਪਿਨ ਫੰਤ ਆਤੀ ਤੀ ਤੁਮਰਾ ਲਖਨੰਦ ਪਸਾਰਾ ਕਹਿ ਵਿਸਾ ਪ੍ਰਥਮ ਸੰਸਾਰੰ ਇਕਰੂ ਪਨੁ ਸਰੂਪਾ ਰੰਗ ਪਿਉ ਰਾਵਖੀ ਪੂਪਾ ਅੰਡਜੇ ਰਾਸੀ ਕੀਨੀ ਉਤਪੁਜ ਖਾਨ ਮਹਾਰਾਜ ਦੀਨੀ ਕਉਂ ਫੂ ਰਾਜਾ ਬੈਠਾ ਕਉਂ ਸਿੰਘਪੁ ਸਿੰਘਰ ਕੈਠਾ ਸਗਰੀ ਸਿਰ ਦਿਖਾਇ ਚੰਪਾ ਆਜੁਗਾ ਸਰੂਸੀਯੰਪਾ ਅਵਰਚਾ ਮੇਰੀ ਤੁਮ ਕਰੋ ਸਿਖੋ ਬਾਰਾ ਸਿਖ ਸੰਗਰੁ ਦੁੜਜਤੇ ਉਠਵਤ ਉਤਪਾਤਾ ਸਗਲ ਮਲੇਛ ਖੋਰਣ ਕਾਤਾ ਜੇ ਤੁੱਤ ਅਸਰਣੀ ਪਰੇ ਤਿਨਕੇ ਦੁਧ ਦੂਤਾ ਮਾਰੇ ਪੁਰਖ ਜਮ ਫਪ ਪਰ ਤਿਆਰੇ ਤਿਨਕੇ ਤੁਮ ਸੰਗਣ ਸਬਟਾਰੇ ਜੋ ਕਲ ਕੋ ਇਕ ਬਾਰ ਤਿਆ ਹੈ ਤਾਂ ਕੇ ਕਾਲ ਹੀਟਨੀ ਆਹ ਰਖਾ ਹੋਏ ਤੈ ਸਭ ਖਾਲਾ ਦੁਸ਼ਟ ਅਸ਼ਟ ਤਰੇਦ ਕਾਲਾਂ ਕਿਰਪਾ ਦ੍ਰਿੜ ਸੰਜੈ ਨਾ ਰਹੂ ਤਾਂ ਕੇ ਤਾ ਉਤਨਕ ਮਿਆਰੂ ਰਿਦ ਸਿਧ ਕਰਨ ਮੂ ਸਭ ਹੋਈ ਦੁੜਸ਼ਾ ਸਸਕੈਨ ਕੋਈ ਇੱਕ ਬਾਰ ਜੰਤ ਮੇ ਸੁਬਾਰਾ ਕਾਲ ਪਾਂ ਤੇ ਤਾਈਂ ਬਾਰ ਜਨਨ ਨਾਮ ਤਿਆਰੁ ਕਾਹਾ ਧਾਰ ਜੜ ਦੁਸ਼ਟ ਦੋਸ ਤੇਰਾ ਖੜਖੇਦ ਮੈਂ ਸੰਤਿਆਰੀ ਆਪਾ ਢਿਲਿਓ ਬਾਰੀ ਸਰਬ ਠੋਰ ਮੂ ਹੋਸਾਈ ਦੁੜ ਦੋ ਤੇ ਲਿਓ ਬਚਾਈ ਸੋਈਆ ਬائیں ਗੈਂ ਜਬ ਤੇ ਤੁਮਰੀ ਤਅਤੀ ਕੋ ਆਸਤਰੀ ਨੀ ਆਨੇ ਰਾਮ ਰੀ ਪ੍ਰਾਣ ਕੁਰਾਣ ਅਨੇਕ ਐ ਮਤਿ ਕ ਨ ਮੰਨੇ ਸਿਮਰਤ ਸਾਸਤਰ ਬੀ ਸਭੇ ਬੂਪੀ ਦ ਕਾਮੇ ਕ ਨ ਜਾਣਿਉ ਸੀਸ ਪਾਣ ਕਿਰਪਾ ਤੁਮਰੀ ਕਰ ਮੈਂ ਨਾ ਕਹਿਉ ਸਭ ਤੋ ਬਖਨਿਉ ਹਨੇਰਾ ਸਲ ਦਵਾਰ ਕੋ ਛਡ ਕੇ ਗਿਉ ਤਾਰ ਦਵਾਰ ਬائیں ਗੈਂ ਕੀ ਲਾਜ ਅਸ ਗੋਵਿੰਦਾਸ ਤੁਾਰ ਰਾਮ ਕਲੀ ਮੱਲਾ ਤੀਜਾ ਆਨੰਦ ਇਕੋ ਅੰਕਾਰ ਸੁਗੁਰ ਪ੍ਰਸਾਦ ਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਹੂਦਾ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਉਣ ਆਈਆਂ ਸ਼ਬਦੋ ਤੰਗਾ ਹਰੀ ਕੀ ਨਾਮ ਅੰਜਨੀ ਵਸਾਇਆ ਕਹਿ ਨਾਨਕ ਨੰਦੋਆ ਸਤਿਗੁਰੂ ਮੈਂ ਪਾਇਆ ਇਹ ਮਨ ਮੇਰਿਆ ਤੂੰ ਸਾਰੂ ਹਰਨਾਲੇ ਨਰਉ ਤੁ ਮੰਨ ਮੇ ਦੂਸਾ ਵਿਸਾਰ ਨ ਅੰਗੀਕਾਰੁ ਕਰ ਤੇਰਾ ਕਰ ਸੁਬ ਸਵਾਰਨ ਸੁਬਨ ਗਲਾ ਸਮਰਾਦ ਸੁਆਮੀ ਸੋ ਕਮਨਵ ਸਾਰੇ ਕਹਿ ਨਾਨਕ ਮਨ ਮੇਰੇ ਸਾਰੁ ਹੋਰ ਨਾਲੇ ਸਚੇ ਸਭ ਆਕਿਆ ਨਹੀਂ ਕਰ ਤੇਰੀ ਕਰਤੈ ਤੇਰੇ ਸਭੁ ਚੈ ਜੀਤੈ ਸੋ ਪਾਵੇ ਸਦਾ ਸਿਬਤਿ ਸਲਾ ਤੇਰੀ ਨਾ ਮਨੁ ਸਾਹਾਵੇ ਨਾਮ ਜਿਨਕੇ ਮਨ ਵਸਿਆ ਵਾਜੇ ਸਬਦ ਕਨੇਰੇ ਕਹਿ ਨਾਨਕ ਸੱਚੇ ਸਾਬ ਕਿਆ ਨਹੀਂ ਕਰ ਤੇਰੀ ਸਾਚਾ ਨਾਮ ਰਹਿ ਧਾਰੂ ਸਾਚਾ ਨਾਮ ਧਰਮ ਰਾਜਿਨ ਭੁਖਾਂ ਸੁਖ ਗੁਆਈਆਂ ਕਰਸਾਂ ਸੁਖ ਮਨ ਅਸਿਆ ਜਨਿਸ਼ਾਂ ਸਭ ਪਜਾਈਆਂ ਸਾਖ ਰੂਪਾਂ ਕੀਤਾ ਗੁਰੂ ਵਿਟਾਂ ਜਿਹਦੀਆਂ ਵਡਿਆਈਆਂ ਕਹਿ ਨਾਨਕ ਸੁਣੋ ਸੰਤੋ ਸਉਤਰੋ ਪਿਆਰ ਸਾਚਾ ਨਾਮ ਰਹਿ ਧਾਰੂ ਵਾਜ ਪੰਛ ਸ਼ਬਦ ਤਿਤ ਕਰਸ 바ਗੇ ਕਰਸ 바ਗੇ ਸ਼ਬਦ ਵਾਜੀ ਕਲਾ ਜਿਤ ਕਰਤਾਰੀਅੰ ਪੰਦੋਤ ਵਸ ਕੀਤੀ ਕਾਲ ਕੰਡ ਕੁਮਾਰਿਆ ਦੁਰ ਕਰਮ ਪਾਇ ਤੁਜਿਨ ਕੋ ਸੇਨਾ ਮਰ ਕੇ ਲਾਗੀ ਕਹਿ ਨਾਨਕ ਪੰਛ ਕੋ ਆ ਤਿਤ ਕਰਣਾ ਦਵਾਜੀ ਅਨੰਦ ਸੁਨੋੜ ਪਾਗਿਓ ਸੰਮਨ ਔਰਤ ਪੂਰੇ ਪਾਰ ਬ੍ਰਹਮ ਪ੍ਰਾਪਾਯ ਉਤਰੇ ਸੰਗਰਵ ਸੂਰੇ ਦੁਖ ਰੋ ਸੰਤਾਪ ਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਪੈ ਸਿਰ ਸੇ ਪੂਰੇ ਗੁਰ ਤੇ ਜਾਣ ਸੰਤੇ ਪਨੀਤ ਕਾ ਤੇ ਪਵਿਤ ਸੰਤ ਗੁਰ ਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਨ ਰਾਗੇ ਵਾਜੇ ਅਨਹਾ ਤੂਰੇ ਮੋਦਾਮਣੀ ਮੱਲਾ ਪੰਜਵਾ ਥਾਰਵੇ ਤਨ ਵਸਤੂ ਪਈਓ ਸਾਸਨ ਤੋਖ ਵਿਚਾਰ ਅਮਰਤ ਨਾਨਕ ਥਾਰਵੇ ਕਾ ਪੈਓ ਜਿਸ ਕਾ ਸਭ ਸਰਦਾਰ ਜੀ ਕੋ ਖਾ ਜੀ ਕੋ ਪੰਚਾਇ ਜਿਸ ਕਾ ਉਹੇ ਆਦਾਰ ਏ ਵਸੀ ਨ ਜਾਏ ਨਿਤ ਨਿਤ ਰਾਖੁਰ ਤਾਰੂ ਤਮ ਸੰਸਾਰ ਚਰਨ ਰਗ ਤਰੀਏ ਸਭ ਨਾਨਕ ਬ੍ਰਹਮ ਫਸਾਰੂ ਸਲੋਕ ਮੰਲਾ ਪੰਜਵਾਂ 13 ਕੀਤਾ ਜਤੋ ਨਾਹੀ ਮੈਨੂੰ ਜੋ ਕੀ ਤੋਈ ਮੈ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਈ ਹੋਈ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜ ਮਿਲਿਆ ਨਾਨਕ ਨਾਮ ਲੇਤਾ ਜੀਵਾ ਤਨ ਮਨ ਥੀਵੇ ਹਰਿਆ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜ ਮਿਲਿਆ ਨਾਨਕ ਨਾਮ ਲੇਤਾ ਜੀਵਾ ਤਨ ਮਨ ਥੀਵੇ ਹਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ